ਪੰਜਾਬ ਦੀ ਭਗਵੰਤ ਮਾਨ ਸਰਕਾਰ ਸੂਬੇ ਦੇ ਵਾਸੀਆਂ ਲਈ ਅਹਿਮ ਸਕੀਮਾਂ ਲਿਆ ਰਹੀ ਹੈ, ਤਾਂ ਜੋ ਪੰਜਾਬ ਦੇ ਲੋਕਾਂ ਨੂੰ ਘਰ ਬੈਠਿਆਂ ਹੀ ਇਹਨਾਂ ਸਕੀਮਾਂ ਦਾ ਲਾਭ ਪ੍ਰਾਪਤ ਹੋ ਸਕੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਹੁਣ ਸਰਕਾਰ ਆਪ ਦੇ ਦੁਆਰ ਤਹਿਤ ਨਵੀਂ ਸਕੀਮ ਸ਼ੁਰੂ ਕਰਨ ਜਾ ਰਹੀ ਹੈ, ਜਿਸ ਦੇ ਤਹਿਤ ਪੂਰੇ ਪੰਜਾਬ ਭਰ ਵਿੱਚ ਕੈਂਪ ਆਯੋਜਿਤ ਕੀਤੇ ਗਏ। ਇਸੇ ਹੀ ਕੜੀ ਦੇ ਤਹਿਤ ਫਗਵਾੜਾ ਨਜ਼ਦੀਕ ਪਿੰਡ ਦਰਵੇਸ਼ ਪਿੰਡ ਵਿਖੇ ਵੀ ਪਹਿਲਾ ਕੈਂਪ ਆਯੋਜਿਤ ਕੀਤਾ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਹਲਕਾ ਫਗਵਾੜਾ ਤੋਂ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਨੇ ਸ਼ਿਰਕਤ ਕੀਤੀ। ਉਹਨਾਂ ਨਾਲ ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ, ਤਹਿਸੀਲਦਾਰ ਫਗਵਾੜਾ ਤੇ ਡੀਐਸਪੀ ਫਗਵਾੜਾ ਜਸਪ੍ਰੀਤ ਸਿੰਘ ਤੋਂ ਇਲਾਵਾ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਤੇ ਕਰਮਚਾਰੀ ਵੀ ਮੌਜੂਦ ਸਨ, ਜਿਨ੍ਹਾਂ ਦਾ ਪਿੰਡ ਵਾਸੀਆਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਦੌਰਾਨ ਪ੍ਰਸ਼ਾਸਨ ਵੱਲੋਂ ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਵਿਖੇ ਇਸ ਕੈਂਪ ਦੀ ਸ਼ੁਰੂਆਤ ਕੀਤੀ ਗਈ। ਇਸ ਦੌਰਾਨ ਸਰਦਾਰ ਮਾਨ ਅਤੇ ਐਸਡੀਐਮ ਫਗਵਾੜਾ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਸਰਕਾਰ ਤੁਹਾਡੇ ਦੁਆਰ ਤਹਿਤ ਨਵੀਂ ਸਕੀਮ ਸ਼ੁਰੂ ਕੀਤੀ ਗਈ ਹੈ, ਜਿਸ ਵਿੱਚ ਸੁਵਿਧਾ ਕੇਂਦਰ ਵਿੱਚ ਹੋਣ ਵਾਲੇ ਇਕਤਾਲੀ ਤਰ੍ਹਾਂ ਦੇ ਕੰਮ ਲੋਕਾਂ ਦੀ ਮੌਜੂਦਗੀ ਵਿੱਚ ਹੀ ਕੀਤੇ ਜਾਣਗੇ। ਉਨ੍ਹਾਂ ਕਿਹਾ ਕਿ ਸਰਕਾਰ ਦਾ ਇਹ ਉਪਰਾਲਾ ਕਾਬਲੇ ਤਾਰੀਫ ਹੈ, ਕਿਉਂਕਿ ਇਸ ਸਕੀਮ ਤਹਿਤ ਲੋਕਾਂ ਨੂੰ ਹੁਣ ਦਫ਼ਤਰਾਂ ਵਿੱਚ ਧੱਕੇ ਨਹੀਂ ਖਾਣੇ ਪੈਣਗੇ ਤੇ ਅਧਿਕਾਰੀਆਂ ਤੇ ਕਰਮਚਾਰੀਆਂ ਵੱਲੋਂ ਲੋਕਾਂ ਦੇ ਕੰਮ ਉਹਨਾਂ ਤੱਕ ਪਹੁੰਚ ਕਰਕੇ ਕੀਤੇ ਜਾਣਗੇ।
ਦਰਬਾਰ ਗਵਰਨਮੈਂਟ ਵੱਲੋਂ, ਸੀਐਮ ਸਾਹਿਬ ਵੱਲੋਂ ਔਰ ਪਾਰਟੀ ਵੱਲੋਂ ਜੋ ਪ੍ਰੋਗਰਾਮ ਸ਼ੁਰੂ ਕੀਤਾ ਗਿਆ, ਉਸ ਨੂੰ ਐਗਜ਼ੀਕਿਊਟ ਕੀਤਾ ਗਿਆ ਪਹਿਲੇ ਪਿੰਡ ਦੇ ਵਿੱਚ, ਦਰਵੇਸ਼ ਪਿੰਡ ਦੇ ਵਿੱਚ। ਸਾਰੇ ਡਿਪਾਰਟਮੈਂਟ ਦੇ ਅਫਸਰ ਅ, ਆਪਣੇ ਆਪਣੇ ਜਿਹੜੇ ਇੰਚਾਰਜ ਨੇ, ਉਹ ਇੱਥੇ ਨੇ, ਪਟਵਾਰੀ, ਤਹਿਸੀਲਦਾਰ, ਐਸਡੀਐਮ ਔਰ ਬੀਡੀਓ, ਜਿੰਨੇ ਪਬਲਿਕ ਨੂੰ ਪਿੰਡਾਂ ਦੇ ਵਿੱਚ ਡੀਲ ਕਰਨੇ ਨੇ, ਉਹ ਈਵਨ ਪੁਲਿਸ, ਡਿਪਟੀ ਸਾਹਿਬ ਇੱਥੇ ਬੈਠੇ ਨੇ। ਸਾਰੀਆਂ ਕੰਪਲੇਂਟ ਜਿਹੜੀਆਂ ਅੱਜ ਉਹਨਾਂ ਨੂੰ ਮੌਕੇ ਤੇ ਸੁਣ ਕੇ ਜਿਹੜੀਆਂ ਸਰਕਾਰ ਨੂੰ ਭੇਜਣੀਆਂ ਹੋਣਗੀਆਂ, ਉਹ ਸੀਐਮ ਸਾਹਿਬ ਦੇ ਇੱਥੇ ਬੈਠੇ ਨੇ, ਉਹਨਾਂ ਨਾਲ ਆਨਲਾਈਨ ਸਭ ਕੁਝ ਭੇਜਤਾ ਜਾਏਗਾ। ਤਾਂ ਮੈਂ ਸਮਝਦਾ ਕਿ ਇਸ ਸਰਕਾਰ ਤੁਹਾਡੇ ਦੁਆਰ ਜੋ ਨਾਰਾ ਹੈ, ਉਸ ਨੂੰ ਐਗਜ਼ੀਕਿਊਟ ਕਰਨ ਵਾਸਤੇ, ਉਹਨੂੰ ਚਾਲੂ ਕਰਨ ਵਾਸਤੇ ਅੱਜ ਆਗਾਜ਼ ਕੀਤਾ ਗਿਆ। ਮੈਂ ਅਫੀਸਰ ਸਾਹਿਬਾਨ ਦਾ, ਐਸਡੀਐਮ ਸਾਹਿਬ ਜਿਹਨੇ ਉਹਨਾਂ ਦੇ ਨਾਲ ਅਫੀਸਰਸ ਆਈ ਹੈ, ਪੂਰੀ ਟੀਮ, ਸਭ ਦਾ ਧੰਨਵਾਦ। ਔਰ ਅੱਜ ਦੇ ਪਿੰਡ ਦੇ ਸਰਪੰਚ ਜਿਹੜੇ ਸਾਡੇ ਨਾਲ, ਬਲਾਕ ਪ੍ਰੈਜ਼ੀਡੈਂਟ ਜਿਹੜੇ ਸਾਡੇ ਇੰਚਾਰਜ ਨੇ ਜ਼ੋਨਸ ਵਗੈਰਾ ਦੇ, ਉਹ ਵੀ ਆਏ ਹੋਏ ਨੇ ਬਾਹਰੋਂ ਤੇ ਚੱਬੇਵਾਲ ਤੋਂ, ਉਹ ਸਾਰਿਆਂ ਦਾ ਮੈਂ ਧੰਨਵਾਦੀ ਹਾਂ। ਬੇਟੀ ਮੋਨਿਕਾ ਸਾਡੀ ਸਾਰਾ ਪ੍ਰੋਗਰਾਮ ਜਿਹੜੀ ਉਸ ਨੂੰ ਚਲਾ ਰਹੀ ਹੈ। ਤੋ ਇੱਥੋਂ ਦੇ ਜਿਹੜੇ ਬਲਾਕ ਪ੍ਰਧਾਨ ਨੇ ਸਾਰੇ, ਰਾਜੂ ਕਾਕਾ, ਸਰਪੰਚ ਜਿੰਨੇ, ਉਹ ਸਭ ਇੱਥੇ ਹਾਜ਼ਰ ਨੇ। I appreciate the government, also the service of the government. ਤੋ ਮੇਰੀ ਇੱਛਾ ਹੈ ਕਿ ਇਸ ਨੂੰ ਸੁਖਾਲਾ ਕਰਨ ਵਾਸਤੇ ਕਿਸੇ ਨਾ ਕਿਸੇ ਸਰ ਤਰੀਕੇ ਨਾਲ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਦੀ ਪ੍ਰੋਬਲਮ ਉੱਥੇ ਮੌਕੇ ਤੇ ਹੀ ਹੱਲ ਕੀਤਾ ਜਾਵੇ। ਧੰਨਵਾਦ, ਜੈ ਹਿੰਦ।
ਉਧਰ ਪਿੰਡ ਵਾਸੀਆਂ ਨੇ ਵੀ ਪੰਜਾਬ ਸਰਕਾਰ ਵੱਲੋਂ ਕੀਤੇ ਇਸ ਉਪਰਾਲੇ ਲਈ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਕਿਹਾ ਕਿ ਸਰਕਾਰ ਤੁਹਾਡੇ ਦੁਆਰ ਤਹਿਤ ਹੁਣ ਦੇ ਕੰਮ ਮੌਕੇ ਤੇ ਹੀ ਹੋਣਗੇ। ਉਹਨਾਂ ਸਰਦਾਰ ਮਾਨ ਅਤੇ ਫਗਵਾੜਾ ਪ੍ਰਸ਼ਾਸਨ ਦਾ ਵੀ ਤਹਿ ਦਿਲੋਂ ਧੰਨਵਾਦ ਕੀਤਾ। ਇਸ ਦੌਰਾਨ ਉਹਨਾਂ ਨਾਲ ਦਲਜੀਤ ਰਾਜੂ, ਪਿੰਡ ਦੀ ਪੰਚਾਇਤ ਅਤੇ ਵੱਡੀ ਗਿਣਤੀ ਵਿੱਚ ਆਪਣਾ ਕੰਮ ਕਰਵਾਉਣ ਆਏ ਪਿੰਡ ਵਾਸੀ ਮੌਜੂਦ ਸਨ।
ਅਸੀਂ ਕਰਮਜੀਤ ਕੌਰ, ਸੁਪਰਵਾਈਜ਼ਰ, ਸੀਡੀਪੀਓ ਦਫ਼ਤਰ ਫਗਵਾੜੇ ਤੋਂ।
ਸਾਡੇ ਪੈਨਸ਼ਨ ਸੰਬੰਧੀ ਕੈਂਪ ਲਗਾਏ ਗਏ ਆ। ਇਹ ਸਰਕਾਰ ਦੇ ਬਹੁਤ ਮਿਹਰਬਾਨੀ ਹੈ ਕਿ ਜਿਹੜੇ ਲੋਕਾਂ ਨੂੰ ਘਰ ਘਰ ਉਹਨਾਂ ਦੇ ਪਹੁੰਚਾ ਕੇ ਕੈਂਪ ਲਗਾਏ ਗਏ। ਇਸ ਸੰਬੰਧੀ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਕਈ ਗਰੀਬ ਲੋਕ ਹੁੰਦੇ ਜਿਹੜੇ ਪਹੁੰਚ ਨਹੀਂ ਸਕਦੇ। ਜਦੋਂ ਇਹ ਪਿੰਡ ਪਿੰਡ ਘਰ ਘਰ ਕੈਂਪ ਲੱਗੂਗਾ, ਉਹਨਾਂ ਨੂੰ ਹਰ ਇੱਕ ਨੂੰ ਇਹ ਸਕੀਮ ਦਾ ਲਾਭ ਮਿਲੂਗਾ। ਬਹੁਤ ਬਹੁਤ ਧੰਨਵਾਦ।
ਸਰ, ਇਹ ਜੋ ਲੋਕਾਂ ਦੀ ਸਹੂਲਤ ਲਈ ਉਪਰਾਲਾ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ, ਭਗਵੰਤ ਸਿੰਘ ਮਾਨ ਵੱਲੋਂ ਤੇ ਸਾਡੇ ਹਲਕੇ ਦੇ ਸਰਦਾਰ ਜੋਗਿੰਦਰ ਸਿੰਘ ਮਾਨ, ਉਹਨਾਂ ਵੱਲੋਂ ਉਪਰਾਲਾ ਕੀਤਾ ਗਿਆ, ਬਹੁਤ ਵਧੀਆ, ਸ਼ਲਾਘਾਯੋਗ ਹੈ ਤੇ ਅਸੀਂ ਸਾਰੇ ਪਿੰਡ ਵੱਲੋਂ, ਨਗਰ ਵੱਲੋਂ ਬਹੁਤ ਧੰਨਵਾਦੀ ਹਾਂ ਤੇ ਸਰਦਾਰ ਦਲਜੀਤ ਸਿੰਘ ਰਾਜੂ ਜੀ ਦਾ ਵੀ ਤੇ ਸਾਡੇ ਸਰਪੰਚ ਭੁਪਿੰਦਰ ਸਿੰਘ ਖਹਿਰਾ, ਅਮਰੀਕ ਸਿੰਘ ਮੀਕਾ ਪੰਚ ਤੇ ਸਾਰੀ ਪੰਚਾਇਤ ਦਾ, ਨਗਰ ਦਾ ਬਹੁਤ ਧੰਨਵਾਦੀ।
ਬਲਵਿੰਦਰ ਕੌਰ।
ਹਾਂਜੀ, ਕਿਹੜੇ ਪਿੰਡ ਤੋਂ ਆ ਜੀ?
ਦਰਵੇਸ਼ ਪਿੰਡ ਤੋਂ ਜੀ।
ਹਾਂਜੀ, ਜਿਹੜਾ ਅੱਜ ਕੈਂਪ ਲਗਾਇਆ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਉਹਦੇ ਬਾਰੇ ਬਹੁਤ ਵਧੀਆ ਕੈਂਪ ਲਗਾਇਆ। ਸਾਡੇ ਪਿੰਡ ਦੇ ਗਰੀਬਾਂ ਲੋਕਾਂ ਦੇ ਬਾਰੇ, ਮਤਲਬ ਉਹਨਾਂ ਦੇ ਦੁੱਖ ਤਕਲੀਫਾਂ ਬਾਰੇ ਸੁਣਿਆ, ਬਹੁਤ ਵਧੀਆ ਲੱਗਾ ਕੈਂਪ।